ਇੱਕ ਬੰਦਾ ਫੌਜ ਦਾ ਸਰਵਿੰਗ ਕਰਨਲ ਆ, ਉਹ ਆਪਦੇ ਬੇਟੇ ਨੂੰ ਦਿੱਲੀ ਤੋਂ ਲੈ ਕੇ ਆ ਰਿਹਾ। ਉਹ ਘਰ ਜਾਣ ਤੋਂ ਕਹਿੰਦਾ ਵੀ ਪਾਪਾ, ਹੁਣ ਘਰੇ ਜਾ ਕੇ ਕਿੱਥੇ ਰੋਟੀ ਬਣਾਵਾਂਗੇ, ਇੱਥੇ ਮੈਂ ਮੈਗੀ ਖਾ ਲੈਣਾ। ਮੰਨ ਲਓ ਉਹਦੀ ਕਾਰ ਰਾਤ ਨੂੰ ਸਾਢੇ ਗਿਆਰਾਂ ਵਜੇ ਕਿਹੜਾ ਟ੍ਰੈਫਿਕ ਚੱਲਦਾ ਜੀ, ਮੈਨੂੰ ਇਹ ਦੱਸੋ ਤੁਸੀਂ ਉੱਥੇ। ਮੰਨ ਲਓ ਉਹਦੀ ਠੀਕ ਵੀ ਨਹੀਂ ਲੱਗੀ ਹੋਈ ਗੱਡੀ, ਮੰਨ ਲੈਂਦੇ ਆਪਾਂ ਤੁਹਾਡੇ ਬਾਪਾਂ ਦੀ ਉਮਰ ਦਾ ਉਹ, ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਸਰਦਾਰ ਜੀ, ਗੱਡੀ ਥੋੜੀ ਜਿਹੀ ਠੀਕ ਕਰਕੇ ਲਾ ਲਓ, ਤੁਸੀਂ ਆ ਰਹੇ ਹੋ ਮਸਤੇ ਹੋਏ। ਤੇ ਆਉਣ ਸਾਰ ਉਹ I card ਵੀ ਦਿਖਾਉਂਦਾ, ਉਹਦਾ ਮੁੰਡਾ ਵੀ ਕਹਿੰਦਾ, ਤੇ ਜਿਵੇਂ ਫਤੂਰ ਚੜਿਆ ਹੋਇਆ ਦਿਮਾਗ ਨੂੰ ਖਾਕੀ ਦਾ, ਉਹਦੇ ਨਾਲ ਕੀ ਕੀਤੀ ਹੈ ਜੀ ਤੁਸੀਂ ਇਹ ਦੱਸੋ। ਦੂਜੀ ਗੱਲ, ਉਹ ਢਾਬੇ ਵਾਲਾ ਕਹਿੰਦਾ ਸਾਰਾ ਕੁਝ ਦਿਖਾ ਕੇ ਉਦੋਂ ਬੀਬੀ ਨੂੰ ਵੀ ਬੀਬੀ ਗੱਲ ਸੁਣ ਲਓ, ਮੈਂ ਕੱਲ ਨੂੰ ਉਲਟ ਬੋਲੂੰ, ਤੁਸੀਂ ਆਪ ਦੇ ਸਬੂਤ ਸਾਂਭ ਲਓ, ਜੇ ਮੈਂ ਤੁਹਾਡੇ ਹੱਕ 'ਚ ਬੋਲਿਆ ਮੇਰਾ ਢਾਬਾ ਨਹੀਂ ਇੱਥੇ ਚੱਲਣਾ। ਉਹਨਾਂ ਨੇ ਐਫ ਆਈ ਆਰ ਦਿੱਤੀ, ਫਸਟ ਇਨਫੋਰਮੇਸ਼ਨ ਰਿਪੋਰਟ ਲਿਖਤੀ ਬਿਆਨ ਦਿੱਤਾ, ਉਹ ਤੇ ਐਫ ਆਈ ਆਰ ਦਰਜ ਕਰਨ ਦੀ ਥਾਂ ਢਾਬੇ ਵਾਲੇ ਦੇ ਬਿਆਨ ਲਾ ਕੇ ਐਫ ਆਈ ਆਰ ਦਰਜ ਕਰ ਲਈ। ਉਹ ਕਹਿੰਦਾ ਜੀ ਸ਼ਰਾਬ ਪੀ ਰਹੇ ਸੀ, ਮੈਗੀ ਮੈਗੀ ਨਾਲ ਕਿਹੜਾ ਸ਼ਰਾਬ ਪੀ ਰਿਹਾ ਹੁੰਦਾ? ਕਰਨ ਲਾ ਬਾਪ ਪੁੱਤ ਸੜਕ ਤੇ ਖੜ ਕੇ ਪੀ ਲੈਂਦੇ ਨੇ ਬਾਪ ਪੁੱਤ ਇਕੱਠੀ, ਮੈਂ ਨਹੀਂ ਕਹਿੰਦਾ ਵੀ ਕਿਤੇ ਨਹੀਂ ਆਇਆ ਹੁੰਦਾ, ਪਰ ਉਹ ਇਸ ਤਰ੍ਹਾਂ ਕਿਵੇਂ ਕਰਨਗੇ ਜੀ ਉਹ? ਤੁਸੀਂ ਪਛਾਣ ਹੋਣ ਦੇ ਬਾਵਜੂਦ ਐਫ ਆਈ ਆਰ 'ਚ ਉਹਨਾਂ ਦਾ ਨਾਂ ਨਹੀਂ ਲਿਖ ਰਹੇ। ਫਿਰ S S P Nanak Singh video conference ਕਰਾਉਂਦਾ ਸਾਰਿਆਂ ਦੀ, ਉਹਨਾਂ ਤੋਂ ਮਾਫੀ ਮੰਗਾਉਂਦਾ। ਉਹ ਬੀਬੀ ਸਮਝਦਾਰ, ਉਹਨੇ ਉਹ ਵੀ ਰਿਕਾਰਡ ਕਰ ਲਈ ਵੀ ਗਲਤੀ ਹੋ ਗਈ ਸਾਤੋਂ, ਆਹ ਹੋ ਗਈ, ਆਹ ਹੋ ਗਈ। ਫਿਰ ਤੁਸੀਂ ਐਲਾਨ ਕਰਤਾ ਵੀ ਸਸਪੈਂਡ ਕਰਤੇ, ਇਹ ਵੀ ਨਹੀਂ ਪਤਾ ਸਸਪੈਂਡ ਕੀਤੇ ਨੇ ਕਿ ਨਹੀਂ ਕੀਤੇ, ਐਲਾਨ ਹੈ ਨਾ ਜੀ। ਫਿਰ ਡੀਜੀ, ਐਡਾ ਵੱਡਾ ਮਸਲਾ ਫੌਜ ਦੇ ਕਰਨਲ ਦਾ, ਮੈਂ ਪਹਿਲਾਂ ਕਈ ਵੀਡੀਓ ਦੇਖੀਆਂ, ਕਿਸੇ ਪੁਲਿਸ ਵਾਲੇ ਨੇ ਕੀਤਾ, ਮਿਲਟਰੀ ਵਾਲੇ ਜਾ ਕੇ ਥਾਣੇ ਨੂੰ ਘੇਰ ਕੇ ਚੱਕ ਲਿਆਉਂਦੇ ਹੁੰਦੇ ਸੀ। ਜਦੋਂ ਇਹ ਵੀਡੀਓ ਸਾਹਮਣੇ ਆਈ ਆ, ਮੇਰਾ ਕਮੈਂਟ ਜੀ ਮੈਂ ਫੌਜ ਸੁੱਤੀ ਪਈ ਆ, ਫੌਜ ਸੁੱਤੀ ਪਈ ਆ। ਹੁਣ ਸੁਣਿਆ ਵੀ ਫੌਜ ਵਾਲੇ ਐਕਸ਼ਨ ਦੇ ਵਿੱਚ ਕੁਝ ਆਏ ਨੇ, ਆਪਣਾ ਪੱਛਮੀ ਕਮਾਂਡ ਵਾਲੇ, ਕੁਝ ਗੱਲ ਗਾਹਾਂ ਉਧਰ ਵਧੀਆ। ਪਰ ਤੁਸੀਂ ਦੇਖੋ ਮਨਦੀਪ ਸਿੰਘ ਸਿੱਧੂ ਜਿਹੜਾ ਕਿਸਾਨਾਂ ਨੂੰ ਜਾ ਕੇ ਉੱਥੇ ਧਮਕੀ ਦਿੰਦਾ, ਉਹ ਤੁਸੀਂ ਤਿੰਨ ਸੌ ਅਸੀਂ ਤਿੰਨ ਹਜ਼ਾਰ ਆ, ਦੇਖ ਲਓ ਕਿਵੇਂ ਕਰਨਾ। ਇਹਦੇ ਮੂੰਹੋਂ ਬਿਆਨ ਨਹੀਂ ਸਰਿਆ। ਨਾਨਕ ਸਿੰਘ ਨੇ ਮਾਫੀ ਮੰਗੀ ਹੈ, ਮਾਫੀ ਦਾ ਮਤਲਬ ਕੀ ਜੀ? ਇਹ ਤਾਂ ਇਹ ਤਾਂ ਫਿਰ ਉਹ ਕਿਸਾਨ ਯੂਨੀਅਨ ਵਾਲਾ ਕੰਮ ਹੋ ਗਿਆ ਨਾ, ਬੰਦਾ ਮਰ ਗਿਆ, ਦਸ ਲੱਖ ਲੈ ਲਓ ਤੇ ਨੌਕਰੀ ਲੈ ਲਓ। ਦੋਸ਼ੀ ਨੂੰ ਸਜ਼ਾ ਕਿੱਥੇ ਆ? ਜੇ ਪਹਿਲਾਂ ਪੁਲਸੀਆਂ ਨੂੰ ਸਜ਼ਾਵਾਂ ਦਿੱਤੀਆਂ ਹੁੰਦੀਆਂ ਉਦੋਂ ਤਾਂ ਇਹਨਾਂ ਦੇ ਜਿਹੜੇ ਮੂੰਹ ਨੂੰ ਲਹੂ ਨਿਕਲਿਆ ਅਗਲੇ ਵੀਹ ਵਾਰ ਸੋਚਦੇ। ਹੁਣ ਜਦੋਂ ਅਗਲਾ ਕਹਿੰਦਾ ਜਦ ਬ੍ਰਿਗੇਡੀਅਰ ਕੁੱਟਿਆ ਸੀ ਉਹਦਾ ਕੀ ਬਣ ਗਿਆ? ਬਈ ਜੀ ਆਮ ਬੰਦੇ ਦਾ ਕੀ ਸੋਚਦਾ ਉਹ ਮਨ 'ਚ ਤੁਸੀਂ ਦੱਸੋ। ਮੈਂ ਕਹਿੰਦਾ ਮੈਂ ਸੌ ਪਰਸੈਂਟ ਸਹੀ ਹਾਂ, ਉੱਥੇ ਤਾਂ ਚਲੋ ਪੁਲਿਸ ਅਫਸਰ ਸੀ, ਇਹ ਸਹੀ ਆ ਕੇ ਥੱਪੜਾ ਮਾਰੇ, ਕੀ ਮੇਰੇ ਮਨ 'ਚ ਜਾਊ?
ਠੀਕ ਹੈ, ਮੈਂ ਪੰਗਾ ਵੀ ਲੈ ਸਕਦਾ, ਹੋਰ ਵੀ ਹੋ ਸਕਦਾ। ਨਹੀਂ ਤਾਂ ਫਿਰ ਉਹ ਪਹਿਲਾਂ ਇੱਕ ਕਹਾਵਤ ਬਣੀ ਹੋਈ ਸੀ ਨਾ ਲੋਕਾਂ ਨੂੰ ਲਾਦੂ ਕੱਢਣ ਲਈ ਵੀ ਯਾਰ ਚਿੱਕੜ 'ਚ ਡਿੱਗੇ ਤਿਲਸੇ ਹੋਏ ਦਾ ਤੇ ਪੁਲਿਸ ਦੀ ਕੁੱਟ ਦਾ ਕਾਹਦਾ ਗੁੱਸਾ। ਇਹ ਉਹ ਉਹੀ ਜਿਹਾ ਰਾਜ, ਉਹੀ ਜੀ ਲੋਕਾਂ ਦੀ ਮਾਨਸਿਕਤਾ ਬਣਾਉਣਾ ਚਾਹੁੰਦੇ ਆ ਤਾਂ ਕਿ ਕਿਸੇ ਦੀ ਜੁਰਤ ਨਾ ਪਵੇ ਪੁਲਿਸ ਦੇ ਖਿਲਾਫ ਬੋਲਣ ਲਿਖਣ ਦੀ। ਐਡਾ ਵੱਡਾ ਪਰਿਵਾਰ ਆ, ਅਹੁਦੇਦਾਰ ਆ, ਇੰਨੇ ਅਫਸਰ ਉਹਨਾਂ ਦੇ ਨਾਲ ਨੇ। ਹੁਣ ਸਾਬਕਾ ਅਫਸਰ ਵੀ ਕਹਿੰਦੇ ਨੇ ਅਸੀਂ ਧਰਨੇ ਦੇਵਾਂਗੇ। ਯਾਰ ਐਫ ਆਈ ਆਰ ਨਹੀਂ ਸਹੀ ਲਿਖਦੇ ਤੁਸੀਂ। ਐਫ ਆਈ ਆਰ ਸਹੀ ਲਿਖ ਕੇ ਤੁਸੀਂ ਜਾਂਚ ਜੋ ਮਰਜ਼ੀ ਕਰ ਦਿਓ, ਅਦਾਲਤ 'ਚ ਜੋ ਮਰਜ਼ੀ ਕਰ ਦਿਓ, ਫਿਰ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਜਿਹੜੀਆਂ, ਉਹਨਾਂ ਦਾ ਕੀ ਬਣਿਆ ਜੀ ਫਿਰ ਸਾਰੇ ਕਾਸੇ ਦਾ?
ਔਰ ਇਹਦੇ ਉੱਪਰ ਜਿਹੜੀ ਭਗਵੰਤ ਮਾਨ ਸਰਕਾਰ ਦੀ ਚੁੱਪੀ ਆ, ਮਤਲਬ ਨਾ ਭਗਵੰਤ ਮਾਨ ਸਾਹਿਬ ਬੋਲੇ, ਨਾ ਨਾ ਕੋਈ ਭਗਵੰਤ ਮਾਨ ਸਰਕਾਰ ਦਾ ਕੋਈ ਹੋਰ ਜ਼ਿੰਮੇਵਾਰ ਮੰਤਰੀ ਬੋਲਿਆ, ਇਹ ਚੁੱਪੀ ਬਾਰੇ ਕੀ ਸਮਝਦੇ ਹੋ?
ਸਹਿਮਤੀ, ਖੁੱਲੀ ਛੁੱਟੀ ਹੈ ਪੁਲਿਸ ਰਾਜ ਨੂੰ ਵੀ ਹੈਗਾ, ਹਾਂ ਹੋ ਰਿਹਾ, ਇਸੇ ਤਰ੍ਹਾਂ ਹੋ ਰਿਹਾ। ਮੀਡੀਆ ਵਾਲਿਆਂ ਨਾਲ ਕਿੰਨੀ ਬੁਰੀ ਕੀਤੀ ਹੈ, ਕਿੰਨੇ ਨਾਲ ਤੁਹਾਡੇ ਸਾਹਮਣੇ।
ਬਿਲਕੁਲ।
ਉਦੋਂ ਸੁਖਵੀਰ ਨੇ ਵੀ ਇੱਕ ਕੋਟਕਪੂਰੇ ਦਾ ਪੱਤਰਕਾਰ ਕੁੱਟਿਆ ਸੀ।
ਜੀ ਜੀ।
ਕਾਫੀ ਚਿਰ ਲਮਕੇ ਹੋ, ਹੁਣ ਤਾਂ ਪਤਾ ਨਹੀਂ ਮੁਕੱਦਮੇ ਦਾ ਕੀ ਬਣਿਆ। ਇਹ ਤਾਂ ਜੀ ਹੁਣ ਪੰਜਾਬ ਸਰਕਾਰ ਖਿਲਾਫ ਇੱਕ ਰਿਟ ਪੈ ਗਈ ਹਾਈ ਕੋਰਟ 'ਚ। ਕਿਸੇ ਮੁਲਾਜ਼ਮ ਨੇ ਰਿਟ ਪਾਤੀ ਵੀ ਸਾਨੂੰ ਪੈਸੇ ਨਹੀਂ ਦਿੰਦੇ, ਸਾਨੂੰ ਕਹਿੰਦੇ ਨੇ ਖਜ਼ਾਨਾ ਖਾਲੀ ਆ। ਹਾਈ ਕੋਰਟ ਨੇ ਕਿਹਾ ਵੀ ਤੁਸੀਂ ਹੁਣ ਤੱਕ ਜਿੰਨੇ ਇਸ਼ਤਿਹਾਰ ਦਿੱਤੇ ਨੇ ਉਹਨਾਂ ਦੀ ਰਿਪੋਰਟ ਲਿਆਓ। ਫੇਰ ਸਮਾਂ ਲੈ ਲਿਆ। ਫਿਰ ਉਹ ਜਿਹਨੇ ਰਿਟ ਪਾਈ ਹੋਈ ਸੀ ਉਹਦੀ ਰਿਟ ਵਾਪਸ ਕਰਵਾਤੀ। ਹੁਣ ਕੀ ਕਰੋਗੇ ਜੀ ਤੁਸੀਂ?